ਪੰਜ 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 ਹਜ਼ਾਰ ਟੱਕਰ ਮਾਝੇ ਵਾਲਾ ਕਾਰਜ ਤੇ। ਬੱਲੇ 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 ਬੱਲੇ, ਦੇਖੀ ਦੇਖੀ ਇਹ ਟੱਕਰ।
ਸਤਿ ਸ੍ਰੀ ਅਕਾਲ ਦੋਸਤੋ, ਕਬੱਡੀ ਹਾਈਲਾਈਟਸ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲੈ ਕੇ ਹਾਜ਼ਰ ਹਾਂ ਕਬੱਡੀ ਫਾਈਨਲ ਰਿਜ਼ਲਟਾਂ ਦੀ ਵੀਡੀਓ। ਪਹਿਲੇ ਕਬੱਡੀ ਕੱਪ ਦੀ ਗੱਲ ਕਰੀ ਤਾਂ ਪਹਿਲੇ ਕਬੱਡੀ ਸ਼ੋਅ ਮੈਚ ਮਰਹਾਣਾ ਵਿੱਚ ਕਰਵਾਇਆ ਗਿਆ। ਇੱਥੇ ਸ਼ੋਅ ਮੈਚ ਭਾਈ ਲੱਧੂ ਮਾਝਾ ਵਰਸਸ ਬਾਬਾ ਬਲਜਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ ਵਿਚਕਾਰ ਖੇਡਿਆ ਗਿਆ। ਇੱਥੇ ਫਸਟ ਭਾਈ ਲੱਧੂ ਦੀ ਟੀਮ ਰਹੀ ਤੇ ਸੈਕਿੰਡ ਖਡੂਰ ਸਾਹਿਬ ਦੀ ਰਹੀ। ਸ਼ੰਕਰ ਸੰਧਵਾਂ ਦੀ ਦਸ ਹਜ਼ਾਰ ਦੀ ਕਬੱਡੀ ਸਫਲ ਪਾਈ ਤੇ ਕਾਰਜ ਤੇ ਪ੍ਰਭ ਨਵੇਂ ਮੁੰਡਿਆਂ ਨੇ ਕਹਿੰਦੇ ਪੰਜ ਪੰਜ ਹਜ਼ਾਰ ਦੇ ਜੱਫੇ ਲਾਏ। ਅੱਗੇ ਗੱਲ ਕਰਦੇ ਹਾਂ, ਕਬੱਡੀ ਸ਼ੋਅ ਮੈਚ ਪਿੰਡ ਸਰਾਏ ਦੀਵਾਨਾ ਤਰਨਤਾਰਨ ਵਿਚਕਾਰ ਕਰਵਾਇਆ ਗਿਆ। ਇੱਥੇ ਸ਼ੋਅ ਮੈਚ ਫਰੰਦੀਪੁਰ ਵਰਸਸ ਸੁਰ ਸਿੰਘ ਵਿਚਕਾਰ ਖੇਡਿਆ ਗਿਆ ਤੇ ਇੱਥੇ ਫਸਟ ਸੁਰ ਸਿੰਘ ਦੀ ਟੀਮ ਰਹੀ ਤੇ ਫਰੰਦੀਪੁਰ ਦੀ ਸੈਕਿੰਡ ਰਹੀ।
ਅਤੇ ਅੱਗੇ ਗੱਲ ਕਰਦੇ ਹਾਂ ਪਿੰਡ ਹਥੋਆ ਕਬੱਡੀ ਕੱਪ ਇੱਕ ਪਿੰਡ ਤਿੰਨ ਬਾਹਰੋਂ ਇੱਥੇ ਕਰਵਾਇਆ ਗਿਆ। ਇੱਥੇ ਪਹਿਲਾ ਇਨਾਮ ਇਕਾਹਠ ਹਜ਼ਾਰ, ਦੂਜਾ ਇਕਤਾਲੀ ਹਜ਼ਾਰ, ਬੈਸਟ ਰੇਡਰ ਤੇ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਸੀ। ਤੇ ਫਾਈਨਲ ਮੈਚ ਧਨੌਰੀ ਵਰਸਸ ਭੂਲਣ ਵਿਚਕਾਰ ਖੇਡਿਆ ਗਿਆ ਤੇ ਫਸਟ ਭੂਲਣ ਦੀ ਟੀਮ ਰਹੀ ਤੇ ਸੈਕਿੰਡ ਧਨੌਰੀ।
ਬੈਸਟਾਂ ਦੀ ਗੱਲ ਕਰੀ ਤਾਂ ਦਸ ਕਬੱਡੀਆਂ ਨੌ ਨੰਬਰ ਲੈ ਕੇ ਵਿੱਕੀ ਚਾਂਗਪੁਰ ਵਾਲਾ ਬੈਸਟ ਰਿਹਾ। ਜਾਫੀ ਦੀ ਗੱਲ ਕਰੀਏ ਤਾਂ ਛੇ ਟੱਚ ਦੋ ਜੱਫੇ ਲਾ ਕੇ ਬਿੱਲਾ ਕੁੱਡਾ ਵਾਲੀ ਸ਼ੇਰ ਵਾਲਾ ਬੈਸਟ ਰਿਹਾ ਤੇ ਬੈਸਟਾਂ ਨੂੰ ਇੱਥੇ ਇੱਕੀ ਇੱਕੀ ਹਜ਼ਾਰ ਸੀ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਨਾ, ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਸੀਂ ਮਿਸ ਨਾ ਕਰੋ।